ਕਿੰਨੀਆਂ ਬੱਕਰੀਆਂ ਆਪਣੇ ਕੋਲ ਇਸ ਟਾਈਮ ਹੁਣ ਜੀ?
ਆਪਣੇ ਕੋਲ 140 ਨਗ ਨੇ ਜੀ ਇਸ 140 ਨਗ।
140 ਨਗ। ਠੀਕ ਹੈ ਜੀ।
ਅਗਲੇ 20-25 ਦਿਨਾਂ 'ਚ ਆਪਾਂ ਇਹਨਾਂ ਦਾ ਸੀਮਨ ਤਿਆਰ ਕਰਾਉਣ ਲੱਗੇ ਹਾਂ ਜੀ,
ਅੱਛਾ ਜੀ।
ਠੀਕ ਹੈ ਜੀ।
ਕਿਉਂਕਿ ਹਰੇਕ ਬੱਕਰੀ ਤੇ ਆਪਾਂ ਡਾਇਰੈਕਟ ਕ੍ਰਾਸਿੰਗ ਲਈ ਨਹੀਂ ਛੱਡ ਸਕਦੇ, ਕੋਈ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੇ।
ਇਹਦੀ ਖੂਬੀ ਪਹਿਲਾਂ ਤਾਂ ਇਹ ਦੇਖੋ ਜੀ, ਕਿੰਨੀ ਤਾਂ ਇਹਦੀ ਲੰਬਾਈ ਹੈ, ਪੂਰੇ ਚਾਰ ਹੈ।
ਇਹਦਾ ਰਿਜ਼ਲਟ ਆਪਣੇ ਕੋਲੇ ਹੁਣੇ ਆਇਆ। ਬੱਕਰੀ ਜਿਹੜੇ ਮਰਜ਼ੀ ਰੰਗ ਦੀ ਹੋਵੇ, ਪਰ ਬੱਚੇ ਨੇ ਪਿਓਰ ਕਾਲੇ ਕੱਢੇ ਆ, ਕਾਲੇ ਕੱਢ।
ਕਾਲੇ ਕੱਢਦੇ ਜੀ।
ਇਹ ਲੁੰਗ ਪੱਤੀ ਹਰੀ ਹੈ ਜੀ, ਰਾਜਸਥਾਨੋਂ ਆਉਂਦੀ ਹੈ।
ਰਾਜਸਥਾਨ
ਚੀਜ਼ ਥੋੜੀ ਜੀ ਮਹਿੰਗੀ ਹੈ। ਜੇ ਇਹਨੂੰ ਪੱਤੀ ਨੂੰ ਤੁਸੀਂ ਸਾਰੀ ਕਰਸਾਹ ਪਾਈ ਜਾਓਗੇ ਪਿਛਾਂ।
ਲਓ ਜੀ ਬਾਈ ਜੀ, ਅੱਜ ਆਏ ਹੋਏ ਹੈਗੇ ਆਪਾਂ ਪਿੰਡ ਚੜਿੱਕ ਦੇ ਵਿੱਚ, ਜਿੱਥੇ ਲਗਾਤਾਰ 3 ਦਿਨ ਹੋ ਗਏ ਮੇਲਾ ਚੱਲਦੇ ਨੂੰ। ਤੇ ਉਰੇ ਬਾਈ ਜੀ ਗਾਵਾਂ, ਮੱਝਾਂ ਤੇ ਬੱਕਰੀਆਂ ਪਹੁੰਚੇ ਹੋਏ ਨੇ। ਆਪਣੇ ਕੋਲ ਇੱਕ ਬਾਈ ਜੀ ਆਏ ਹੋਏ ਨੇ ਪਿੰਡ ਮਾਣੂਕੇ ਤੋਂ ਬਾਈ ਜੀ, ਤੇ ਮਾਲਵਾ ਗੋਟ ਫਾਰਮ ਨਾ ਬਾਈ ਜੀ।
ਮਾਣੂ ਕੇ ਸੰਧੂ। ਹਾਂਜੀ ਹਾਂਜੀ, ਮਾਲਵਾ।
ਬੱਕਰੇ ਦਿਖਾਉਣਾਗੇ ਬਾਈਆਂ ਦੇ, ਬੱਕਰੇ ਤੇ ਪੱਠਾਂ ਵੀ ਨੇ, ਬੱਕਰੀਆਂ ਵੀ ਨੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ ਵਿੱਚ। ਹਾਂ ਰਾਜੂ ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਬਹੁਤ ਧੰਨਵਾਦ ਜੀ ਬਾਈਆਂ ਦਾ ਜਿਹੜੇ ਮਾਣੂਕੇ ਸੰਧੂ ਤੋਂ ਪਹੁੰਚੇ ਨੇ।
ਹਾਂਜੀ ਠੀਕ ਆ।
ਗੋਟ ਫਾਰਮ ਵਾਲੇ ਬਾਈ, ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਐਡਾ ਭਾਗ ਮੇਲੇ ਦਾ ਲਿਆ, ਚੰਗੀ ਬਰੀਡ ਦੇ ਜਾਨਵਰ ਆਪਣੇ ਲਿਆ ਕੇ ਅੱਜ ਨਮਾਇਸ਼ ਦੇ ਵਿੱਚ ਇਹਨਾਂ ਨੇ ਭਾਗ ਲਿਆ, ਹਿੱਸਾ ਲਿਆ।
ਸਹੀ ਗੱਲ ਹੈ।
ਵੀ ਇਹ ਹਰੇਕ ਦੇ ਬਾਅਦ ਦੀ ਗੱਲ ਨਹੀਂ, ਗੱਲਾਂ ਤਾਂ ਹਰੇਕ ਮਾਰਨਾ ਦਾ ਘਰੇ ਬੈਠ ਕੇ। ਅਸਲ ਪਹਿਲਵਾਨ ਦਾ ਪਤਾ ਤਾਂ ਖਾੜਿਆਂ 'ਚ ਲੱਗਦਾ ਵੀ ਕਿਹੜੇ ਦੀ ਮਾਂ ਨੇ ਕਿੰਨਾ ਕੁ ਘਿਓ ਖਵਾਇਆ,
ਖਾੜੇ ਚ ਲੱਗਦਾ।
ਬਿਲਕੁਲ ਜੀ,
ਵੀ ਮੇਰਾ ਪੁੱਤ ਮੈਂ ਕਿਵੇਂ ਪਾਲਿਆ। ਬਰੀਡਾਂ ਨਸਲਾਂ ਦਾ ਪਤਾ ਅਸਲ ਕਮਸਲਾਂ ਦਾ ਸਾਨੂੰ ਅੱਜ ਦੁਨੀਆਦਾਰੀ ਦੇ ਵਿੱਚ ਲੱਗਦਾ ਪਤਾ।
ਸਹੀ ਗੱਲ ਹੈ।
ਉਰੇ ਦੁੱਧ ਚਵਾਈ ਮੁਕਾਬਲੇ ਬਾਈ ਨੇ ਕਰਵਾਏ ਨੇ ਅੱਜ, ਤੇ ਬੱਕਰੀਆਂ ਦੀ ਨਸਲ ਸੁਧਾਰ ਮੇਲਾ ਵੀ ਹੈ ਇਹ, ਵੀ ਅੱਗੇ ਵਾਸਤੇ ਲੋਕਾਂ ਨੂੰ ਸੂਝਵਾਨ ਆਵੇ। ਇਹੋ ਜਿਹੇ ਡੰਗਰ ਪਾਲਣੇ ਨੇ ਆਪਾਂ ਨੇ, ਆਈਆਂ ਜਿਹੀਆਂ ਗਾਈਆਂ, ਆਈਆਂ ਜਿਹੀਆਂ ਮੱਝਾਂ ਲੀਲੀ ਰਾਵੀ ਦੀਆਂ, ਮੋਹਰਾ ਨਸਲ ਦੀਆਂ, ਤੇ ਸਾਡੀਆਂ ਬੀਟਲ ਬੱਕਰੀਆਂ ਕਾਲੇ ਰੰਗ ਦੀਆਂ, ਜਿਨ੍ਹਾਂ ਨੂੰ ਕਿ ਬੀਟਲ ਕਿਹਾ ਗਿਆ, ਅੰਬਰਸਰੀ ਵੀ ਕਹਿ ਦਿੰਦੇ ਅਸੀਂ, ਚੀਜ਼ ਇੱਕੋ ਹੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਇਹ ਸਾਡੇ ਡਾਕਟਰਾਂ ਨੇ ਬਣਾਤੀਆਂ ਬੀਟਲ ਥੋੜਾ ਜਿਹਾ, ਚਲੋ ਅਸੀਂ ਉਹਨਾਂ ਦੀ ਵੀ ਗੱਲ ਮਨਜ਼ੂਰ ਕਰਦੇ ਹਾਂ। ਅਸੀਂ ਦੇਸੀ ਆ ਜਿਹੜੀਆਂ, ਤੇ ਅੱਜ ਬਾਈਆਂ ਨਾਲ ਗੱਲਬਾਤ ਕਰਦੇ ਹਾਂ,
ਫੋਨ ਕਿੱਥੇ ਤੇਰੇ ਵਾਲਾ?
ਤੇ ਬਾਈਆਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਹਾਂ ਜੀ ਬਾਈ ਜੀ, ਇਹ ਤੁਹਾਨੂੰ ਸ਼ੌਂਕ ਕਿੰਨੇ ਕੁ ਚਿਰਾਂ ਦਾ ਜਾਗਿਆ ਹੋਇਆ?
ਸਾਨੂੰ ਸ਼ੌਂਕ ਜੀ ਤੁਹਾਡੀਆਂ ਵੀਡੀਓ ਦੇਖ ਕੇ ਜਾਗਿਆ। ਇਹ ਸਾਡੇ ਭਰਾ ਨੇ, ਮੇਰਾ ਵੱਡਾ ਭਰਾ ਕੈਨੇਡਾ ਤੋਂ, ਇਹਨਾਂ ਦੀ ਵੀ 4-5 ਸਾਲ ਦੀ ਇੱਛਾ ਸੀ, ਇੱਧਰ ਨਾਲ ਖੜੇ ਨੇ ਤੁਹਾਡੇ, ਕਿ ਆਪਾਂ ਇੱਕ ਕੰਮ ਕਰੀਏ।
ਅੱਛਾ ਜੀ, ਅੱਛਾ। ਕਿਹੜੇ ਬਾਈ? ਵਾਹ ਜੀ ਵਾਹ, ਧੰਨਵਾਦ ਜੀ ਬਾਈ ਕੈਨੇਡਾ ਵਾਲਿਆਂ ਦਾ। ਅੱਛਾ ਜੀ,
ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਇਸ ਪਾਸੇ ਆਏ ਹਾਂ, ਥੋੜੇ ਟਾਈਮ ਦੇ ਇਸ ਪਾਸੇ ਆਏ ਹਾਂ ਜੀ।
ਅੱਛਾ ਜੀ।
ਠੀਕ ਹੈ ਜੀ।
ਪਰ ਅਸੀਂ ਚੰਗੀ ਬਰੀਡ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਆ। ਬਾਈ ਪੰਮਾ ਸੈਦੋ ਕੇ, ਜਿਨ੍ਹਾਂ ਦਾ ਚੰਗਾ ਨਾਂ ਚੱਲਦਾ, ਕਾਲਾ ਸਰੌਂ ਤੋਂ ਜਿਨ੍ਹਾਂ ਦਾ ਐਤਕੀ ਬੱਕਰਾ ਚੈਂਪੀਅਨ ਬਣਿਆ ਮੁੱਲਾਪੁਰ ਤੋਂ, ਤੇ ਹੋਰ ਵੀ ਯਾਰ ਮਿੱਤਰ ਜਿਹੜੇ ਸੀਗੇ, ਸਾਰਿਆਂ ਨੇ ਬੜਾ ਸਹਿਯੋਗ ਦਿੱਤਾ ਤੇ ਅਸੀਂ ਸਾਰਾ ਪੰਜਾਬ ਹਰਿਆਣਾ ਘੁੰਮ ਕੇ ਵਧੀਆ ਵਧੀਆ ਬਰੀਡ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਸਹੀ ਗੱਲ ਹੈ। ਠੀਕ ਹੈ ਜੀ।
ਉਹਨਾਂ ਦੇ
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕਰਦੇ ਨੂੰ ਇਹ ਜੀ?
ਸਾਨੂੰ ਤਕਰੀਬਨ 1 ਸਾਲ ਹੋ ਚੱਲਿਆ। ਸਾਡੇ ਕੋਲ ਹੁਣ ਬੱਚੇ ਵੀ ਆ ਗਏ ਨੇ, ਜਿਹੜੇ ਇਹਨਾਂ ਦੀ ਅੱਗੇ ਬਰੀਡ ਸੀ, ਉਹਦੇ ਰਿਜ਼ਲਟ ਸਾਡੇ ਕੋਲ ਬਹੁਤ ਵਧੀਆ ਆ ਗਏ ਨੇ।
ਠੀਕ ਹੈ। ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਕਿੰਨੀਆਂ ਬੱਕਰੀਆਂ ਆਪਣੇ ਕੋਲ ਇਸ ਟਾਈਮ ਹੁਣ ਜੀ?
ਆਪਣੇ ਕੋਲ 140 ਨਗ ਨੇ ਜੀ ਇਸ 140 ਨਗ।
140 ਨਗ। ਠੀਕ ਹੈ ਜੀ।
ਹਾਂਜੀ,
ਇਹ ਬੋਕ ਕਹੇ ਨੇ ਜੀ ਤੁਹਾਡੇ ਲਵੇ?
ਬੋਕ 5 ਵੱਡੇ ਬਰੀਡਰ ਨੇ ਜੀ ਤੇ 12 ਛੋਟੇ ਤਿਆਰ ਹੋ ਰਹੇ ਨੇ ਜੀ।
ਹਾਂਜੀ, ਠੀਕ ਹੈ ਜੀ।
ਅੱਛਾ ਜੀ,
ਹਾਂਜੀ,
ਲਓ ਬਾਈ ਦੇਖ ਸਕਦੇ ਹੋ।
ਇਹਦੇ ਹਾਣ ਦੇ 5 ਨੇ ਜੀ
ਇਹ ਹਾਂਜੀ, ਇਸ ਤਰ੍ਹਾਂ ਦੇ 5 ਨੇ ਜਿਹੜੇ ਉਹ ਲਾ ਕੇ ਜੀ, ਉਹ ਨਾਲ ਲਾ ਕੇ, ਉਹ ਲਾ ਕੇ 5 ਨੇ ਜਿਹੜੇ ਇਸ ਵਕਤ।
ਕਿ ਵਿੱਚੋਂ ਪੱਠੇ ਲਾ ਕੇ, ਉਹ ਲਾ ਕੇ 5 ਨੇ। ਦੇਖੋ ਜੀ, ਇੰਨਾ ਵੀ ਬਾਈ ਦਾ ਬਹੁਤ ਧੰਨਵਾਦ, ਅੱਜ ਬਰੀਡਰ ਤਾਂ ਇੱਕ ਵੀ ਨਹੀਂ ਸਾਂਭਦਾ।
ਸਹੀ ਗੱਲ ਹੈ ਜੀ।
ਧੰਨਵਾਦ ਇਹਦੇ ਸਾਹਮਣ ਦੇ ਜਿਹੜੇ ਨੇ ਕਿ 5 ਬਰੀਡਰ ਅੱਜ ਤਿਆਰ ਕਰੇ ਨੇ ਤੇ ਆਪਦੇ ਫਾਰਮ ਤੇ ਰੋਕੇ ਹੋਏ ਨੇ।
ਹੂੰ,
ਬਹੁਤ ਬਹੁਤ ਬਾਈ ਦਾ ਮੈਂ ਤਾਂ ਬਹੁਤ ਇਹਦਾ ਬਹੁਤ ਜੀ ਆਇਆਂ ਨੂੰ ਧੰਨਵਾਦ ਕਰਦਾ।
ਅਗਲੇ 20-25 ਦਿਨਾਂ 'ਚ ਆਪਾਂ ਇਹਨਾਂ ਦਾ ਸੀਮਨ ਤਿਆਰ ਕਰਾਉਣ ਲੱਗੇ ਹਾਂ ਜੀ,
ਅੱਛਾ ਜੀ,
ਠੀਕ ਹੈ ਜੀ।
ਕਿਉਂਕਿ ਹਰੇਕ ਬੱਕਰੀ ਤੇ ਆਪਾਂ ਡਾਇਰੈਕਟ ਕ੍ਰਾਸਿੰਗ ਲਈ ਨਹੀਂ ਛੱਡ ਸਕਦੇ, ਕੋਈ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੇ।
AI ਦੇ ਉੱਤੇ ਕੰਮ ਕਰਨਾ ਜੀ
ਅੱਛਾ ਜੀ।
ਆਹ AI ਦਾ ਕੰਮ ਕਰਨਾ, ਯੂਨੀਵਰਸਿਟੀ ਨਾਲ ਸਾਡਾ ਆਲਰੇਡੀ ਗੱਲਬਾਤ ਹੋ ਚੁੱਕੀ ਆ।
ਇਹ। ਠੀਕ ਹੈ, ਠੀਕ ਹੈ ਜੀ,
ਯੂਨੀਵਰਸਿਟੀ ਵਾਲਿਆਂ ਨੇ ਹਮੀ ਭਰਤੀ ਆ ਸੀਮਨ ਤਿਆਰ ਕਰਨ ਨੂੰ, ਉਹ ਤਾਂ ਖੁਦ ਮੰਗਦੇ ਨੇ ਇਹਨਾਂ ਬਰੀਡਰਾਂ ਦਾ ਕਿ ਸਾਨੂੰ ਵੀ ਸੀਮਨ ਦਿਓ ਤੁਸੀਂ।
ਠੀਕ ਹੈ ਜੀ। ਦੱਸੋ ਬਰੀਡਰ ਬਾਰੇ, ਦੱਸੋ ਆਪਣੇ ਬਾਰੇ, ਇਸ ਬਾਰੇ। ਆਇਓ ਬਾਈ ਜੀ, ਅੱਗੇ ਕਰੋ ਮਾੜਾ ਜਿਹਾ, ਬੱਕਰਾ ਅੱਗੇ ਕਰ ਦਿਓ।
ਵੀਰੇ ਇਸ ਸਾਈਡ ਆ ਜਾ ਤੂੰ ਮੜ ਜਾ, ਕਰੜਾ ਕਰਕੇ ਫਾਲੋ, ਦੋ ਜਣੇ ਫਾਲੋ ਯਾਰ।
ਇਹ ਇਧਰ ਹੀ ਸਾਈਡ ਆ ਜਾਓ। ਦੱਸੋ ਬਾਈ ਬੱਕਰੇ ਬਾਰੇ।
45 ਪਲੱਸ ਹਾਈਟ ਆ ਜੀ।
45 ਪਲੱਸ ਜੀ।
ਹਾਂਜੀ,
ਠੀਕ ਹੈ ਜੀ,
ਹਾਂਜੀ, 45 ਪਲੱਸ ਹਾਈਟ ਆ। ਮਾਂ ਦਾ ਦੁੱਧ ਇਹਦਾ 5 ਕਿਲੋ ਆ ਜੀ।
ਠੀਕ ਹੈ ਜੀ,
ਹਾਂਜੀ, ਤੇ ਬਾਪ ਦੀ ਤਰਫੋਂ ਵੀ ਬਾਪ ਇਹਦਾ ਚੈਂਪੀਅਨ ਆ ਜੀ।
ਠੀਕ ਹੈ। ਦੰਦ ਕਿੰਨੇ ਹੋ ਗਏ ਜੀ ਇਹ?
ਇਹ 6 ਦੰਦ ਹੋ ਗਿਆ ਜੀ।
ਮੈਂ ਦੇਖੂੰਗਾ।
ਬਾਈ ਜੀ 45 ਇੰਚ ਹਾਈਟ ਆ ਗਈ ਨਾ।
ਤੇ ਬਾਈ ਦੀਆਂ ਗੱਲਾਂ ਸੱਚੀਆਂ ਨੇ, ਬਾਕੀ ਆਪਾਂ ਇਹਦੀਆਂ ਗੱਲਾਂ ਵੀ ਮਜਬੂਰ ਕਰਾਂਗੇ।
ਹਾਂਜੀ
ਤੁਸੀਂ ਇਹ ਦੇਖ ਸਕਦੇ ਹੋ ਜੀ ਅੱਗੇ ਵਾਸਤੇ ਜਿੰਨੇ ਨਵੇਂ ਫਾਰਮ ਵਾਲੇ ਹੋ, ਇਸ ਬੱਕਰੇ ਦੀਆਂ ਖੂਬੀਆਂ ਅਸੀਂ ਦੱਸਣੀਆਂ ਨੇ, ਨਾ ਬਾਈ ਨੂੰ ਪਤਾ, ਨਾ ਮੈਨੂੰ ਪਤਾ, ਨਾ ਤਰਸੇਮ ਨੂੰ ਪਤਾ।
ਹਾਂਜੀ, ਹਾਂ
ਅਸੀਂ ਉਹਦੇ ਦਿਮਾਗ ਨਾਲ ਦੱਸਣੀਆਂ ਨੇ। ਬਾਕੀ ਮੇਰੇ ਭਾਈ ਆ ਜਿਹੜੀ ਬਹੁਤ ਖੜੇ ਹੋਣੇ ਪੁਰਾਣੇ ਸਾਡੇ ਸੋਟੀ ਦੇ ਸੀਰੀ। ਇਹਦੀ ਖੂਬੀ ਪਹਿਲਾਂ ਤਾਂ ਇਹ ਦੇਖੋ ਜੀ ਕਿੰਨੀ ਤਾਂ ਇਹਦੀ ਲੰਬਾਈ ਹੈ।
ਹਾਂ,
ਆਲਾ ਕਹਿੰਦਾ ਬੱਕਰਾ,
ਬਿਲਕੁਲ
ਠੀਕ ਹੈ। ਲੰਬੇਟ ਬਹੁਤ ਹੈਗਾ।
ਲੰਬੇਟ ਪੂਰੀ ਪੂੰਛ ਤੋਂ ਲੈ ਕੇ ਜਿਹੜਾ ਇਹਦਾ ਨੱਕ ਹੈ ਉਰੇ ਤੱਕ ਪੀਤਾ ਧਰਿਆ ਜਾਂਦਾ ਹੈ। ਜੇ ਕੋਈ ਇਮਾਨਦਾਰੀ ਤੋਂ ਪੀਤਾ ਧਰੇ ਵੀ ਇੰਨੀ ਲੰਬੇਟ ਮੈਨੂੰ ਛੇਤੀ ਮਿਲੀ ਨਹੀਂ ਹੈਗੀ ਬੱਕਰੇ ਦੀ।
ਹੂੰ,
ਮੈਂ ਵੀ ਰੋਜ਼ ਮੰਡੀਆਂ ਦੇ ਵਿੱਚ ਤਰਸੇਮ ਜੀ ਕੰਮ ਕਰਦਾ।
ਸਹੀ ਗੱਲ ਆ।
ਤੇ ਉਦੋਂ ਦੂਜੇ ਨੰਬਰ ਤੇ ਆਓ ਤੇ ਕੰਨ ਦੇਖ ਸਕਦੇ ਹੋ ਕਿੰਨੇ ਚੜਾਈ ਹੈ ਤੇ ਲੰਬਾਈ ਹੈ।
ਹਾਂ, ਸਹੀ ਗੱਲ ਆ।
ਉਦੋਂ ਬਾਅਦ ਇਹਦੀ ਆਹ ਜਿਹੜੀ ਝਾਲਰ ਹੈ, ਝਾਲਰ ਵੀ ਦੇਖ ਸਕਦੇ ਹੋ।
ਠੀਕ ਆ, ਚਮੜੀ ਢਿੱਲੀ ਆ ਵਧੀਆ ਨਾ।
ਹਾਂ, ਤੇ ਜਮਾ ਇਹਦਾ ਮਲੇਮ ਪਿੰਡ ਹੈ, ਝੱਗ ਵਰਗਾ ਚੰਗੀ ਬੱਕਰੀ ਦਾ ਇਹ ਦੁੱਧ ਵਾਲੀ ਦਾ।
ਠੀਕ।
ਬਿਲਕੁਲ
ਹੂੰ
ਟਰਨ ਪਿੰਡੇ ਦਾ ਬੋਕ ਨਹੀਂ ਹੈਗਾ। ਕਦੇ ਵਾਸਤੇ ਵੀ ਦੇਖ ਕੇ ਹੱਥ ਫੇਰ ਕੇ ਦੇਖੋ ਵੀ ਚੌਕਣਾ ਬੱਕਰਾ,
ਬਿਲਕੁਲ
ਹੂੰ,
ਤਰੇਉਤੀਦਾਰ ਹੈ ਬੱਕਰਾ। ਉਹ ਬਰੀਡ ਨੂੰ ਛੱਡੋ ਬੱਕਰੀਆਂ ਦੇ, ਜਿਹੜਾ ਕਿ ਆਪਾਂ ਨੂੰ ਰਿਜ਼ਲਟ ਚੰਗਾ ਆਵੇ।
ਬਿਲਕੁਲ
ਹਾਂ,
ਔਤਾ ਨਪੁੱਤਾ ਬੱਕਰਾ ਛੱਡਣ ਦੀ ਕੋਈ ਲੋੜ ਨਹੀਂ।
ਹੂੰ
ਐਦੂ ਤਾਂ ਮੈਂ ਮੇਰੇ ਭਾਈਆਂ ਨੂੰ ਐ ਕਹਿਣਾ, ਇਹ ਜਿਹੇ ਸਿਆਣਿਆਂ ਨੂੰ ਵੀ ਕੰਮ ਨਾ ਕਰੋ, ਐਦੂ ਤਾਂ ਮੈਂ ਪਾਲ ਲਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਹੂੰ,
ਜੇ ਕੰਮ ਕਰਦੇ ਹੋ ਤਾਂ ਚੰਗਾ ਕੰਮ ਕਰੋ।
ਬਿਲਕੁਲ ਜੀ।
ਉਦੋਂ ਬਾਅਦ ਆ ਜਾਓ ਜੀ, ਦੇਖੋ ਦੇ ਪੈਰ ਦੇਖ ਸਕਦੇ ਹੋ ਤੁਸੀਂ, ਘੋੜੇ ਵਾਂਗੂ ਪੈਰ ਨੇ ਮੋਟੇ।
ਵਧੀਆ ਮੋਟੇ ਮੋਟੀ ਹੱਡੀ ਦਾ ਬੱਕਰਾ ਹੈਗਾ।
ਤੇ ਆਹ ਜਿਹੜੀ ਇਹਦੀ ਮੂਤਰੀ ਹੈ ਇੱਥੋਂ ਦੇਖ ਲਓ ਇੰਨੀ ਲੰਬੀ ਹੈ ਥੱਲੇ, ਮੁਰਰਾ ਨਸਲ ਦੇ ਕੱਟੇ ਵਾਂਗੂ।
ਹੂੰ, ਹਾਂ,
ਤੇ ਉਦੋਂ ਬਾਅਦ ਦੇਖੋ ਇਹਦੇ ਟੈਸਟੀਕਲ ਵੀ ਦਿਖਾਉਣਾ ਮੈਂ। ਆਹ ਦੇਖੋ ਜੀ ਕੈਮਰੇ ਵਾਲਿਓ ਬਾਈ, ਆਹ ਚੀਜ਼ਾਂ ਦੇ ਮੁੱਲ ਪੈਂਦੇ ਨੇ ਜੀ।
ਦਿਖਾ ਦਿਓ ਬਾਈ।
ਦੇਖੋ ਇਹਦੇ ਟੈਸਟੀਕਲ ਦੇਖੋ ਜੀ, ਆ ਜਮਾ ਵਧੀਆ ਐਨ ਠੋਕਵੇਂ ਨਾਲ ਨੇ, ਠੋਕਵੇਂ ਚੱਡੇ ਦੀਆਂ ਇਹ ਪੱਠਾਂ ਕੱਢਣਗੀਆਂ ਜੀ।
ਗੋਲ ਆ ਜਮਾਂ। ਹੂੰ ਹੂੰ, ਇੱਕ ਨੰਬਰ ਕੁਆਲਿਟੀ ਆ ਰਾਜੂ
ਹਾਂਜੀ, ਇੱਕ ਨੰਬਰ 100 ਦਾ ਮੁੱਦਾ ਸਾਡੇ ਤਰਸੇਮ ਨੇ ਮੁਕਾਤਾ।
ਜੀ।
ਵੀ ਜ਼ਿਆਦਾ ਭਕਾਈ ਮਾਰਨਾ ਕੋਈ ਫਾਇਦਾ ਨਹੀਂ।
ਰਾਜੂ, ਇੱਕ ਚੀਜ਼ ਹੋਰ ਆ ਗਈ ਹੈ ਨਾ, ਅੱਖਾਂ ਲਾਲ ਆ ਗਈਆਂ।
ਹਾਂਜੀ ਹਾਂਜੀ, ਅੱਖ ਲਾਲ ਚ ਸਾਡੇ ਬਾਈ ਅੱਖ ਲਾਲ ਚ ਪੁਰਾਣੇ ਆਜੜੀ ਨੇ ਜਿਹੜੇ ਪਿਓਰ ਬੀਟਲ ਸਮਝਦੇ ਨੇ।
ਹਾਂ, ਠੀਕ ਆ,
ਅੱਖ ਦਾ ਅਸੀਂ ਇਹ ਮੁੱਦਾ ਚੱਕਤਾ, ਸੁਣ ਲਓ ਵੀਰੇ, ਅੱਖ ਦਾ ਅਸੀਂ ਮੁੱਦਾ ਚੱਕਤਾ।
ਕੋਈ ਮੁੱਦਾ ਨਹੀਂ ਅੱਖ ਦਾ।
ਬਿਲਕੁਲ
ਅੱਖ ਲਾਲ ਵੀ ਹੋ ਸਕਦੀ ਹੈ, ਅੱਖ ਚਿੱਟੀ ਵੀ ਹੋ ਸਕਦੀ ਹੈ, ਤੇ ਰੰਗ ਦਾ ਵੀ ਅਸੀਂ ਮੁੱਦਾ ਚੱਕਤਾ।
ਠੀਕ ਆ। ਹੂੰ ਹੂੰ
ਰੰਗ ਬੀਟਲ ਦੇ ਵਿੱਚ ਕੋਈ ਵੀ ਹੋ ਸਕਦਾ, ਸੁਣ ਕੇ ਸਰਦਾਰ ਜੀ, ਰੰਗ ਬੀਟਲ ਦੇ ਵਿੱਚ ਕੋਈ ਵੀ ਹੋ ਸਕਦਾ ਹੈ।
ਹਾਂਜੀ।
ਅਸੀਂ ਕੀ ਚੀਜ਼ਾਂ ਦੇਖਦੇ ਹਾਂ ਤਰਸੇਮ ਜੀ?
ਹੂੰ
ਖੂਬੀਆਂ ਅਸੀਂ ਦੇਖਦੇ ਹਾਂ ਬੱਕਰੇ ਦੀ ਸਨੱਖਪਣਾ, ਤੇ ਸਿੰਗੀ ਦੇਖਦੇ ਹਾਂ, ਮੱਥਾ ਦੇਖਦੇ ਹਾਂ,
ਬਿਲਕੁਲ
ਹੂੰ
ਤੇ ਤੋਤੇ ਦੀ ਚੁੰਝ ਵਾਂਗੂ ਮੂਹਰੋਂ ਮੁੜ ਕੇ ਐ ਉੱਠ ਜਾਓ, ਆਹ ਨਕੌੜਾ ਦੇਖਦੇ ਹਾਂ ਵੀ ਆਹ ਨਕੌੜ ਨਕੂੜ ਦੇਖੋ ਬੱਕਰੇ ਦਾ ਕਿੰਨਾ।
ਸਹੀ ਗੱਲ ਆ।
ਬਿਲਕੁਲ ਜੀ,
ਅੱਜ ਪੂਰੀ ਇਸ ਮੇਲੇ ਦੇ ਵਿੱਚ ਇਹਦੀ ਬੱਕਰੇ ਦੀ ਚੜ੍ਹਾਈ ਹੈ। ਚੜਿੱਕ ਬਾਈ ਨੇ ਮੇਲਾ ਲਵਾਇਆ, ਸਨੀ ਗਿੱਲ ਜੀ ਨੇ।
ਚੜਾਈ ਹੈ।
ਸਨੀ ਗੱਲ।
ਹੂੰ
ਅਸੀਂ ਉਹ ਬਾਈ ਦੀ ਦੇਣ ਨਹੀਂ ਦੇ ਸਕਦੇ।
ਬਿਲਕੁਲ ਜੀ ਬਿਲਕੁਲ।
ਉਸ ਬੰਦੇ ਨੇ ਅੱਜ ਨਾਮ ਕਮਾ ਲਿਆ ਆਪਦਾ ਸਾਡੇ ਇੰਡੀਆ ਦੇ ਵਿੱਚ, ਪੰਜਾਬ 'ਚ।
ਬੱਕਰੇ
ਹੂੰ
ਜੇ ਉਦੋਂ ਪਹਿਲਾਂ ਸਾਡਾ ਨਾਮ ਕਮਾਇਆ ਸੀ ਸਾਡੇ ਬਾਦਲ ਕੇ ਨੇ ਨਮਾਇਸ਼ਾਂ 'ਚ, ਉਦੋਂ ਬਾਅਦ ਹੁਣ ਸਨੀ ਗਿੱਲ ਜੀ ਨੇ ਪਹਿਲੇ ਨੰਬਰ ਤੇ ਰਿਕਾਰਡ ਤੋੜਤਾ ਸਾਡੇ ਮੇਲੇ ਕਰਾਉਣ ਦਾ।
ਨਮੇਸ਼ਾ। ਬਿਲਕੁਲ ਜੀ ਬਿਲਕੁਲ।
ਸਾਡਾ ਪਾਲੀਆਂ ਦਾ, ਆਜੜੀਆਂ ਦਾ ਅੱਜ ਹੌਸਲਾ ਵਧਾਤਾ, ਬੱਕਰੀਆਂ ਦੀ ਕੀਮਤ ਬਣਾਤੀ
ਬੱਕਰੀਆਂ ਦੀ ਕੀਮਤ ਬਣਾਤੀ ਜੀ ਉਹਨਾਂ ਨੇ।
ਹੂੰ
ਤੇ ਸਾਡੇ ਮੂੰਹਾਂ ਤੇ ਲਾਲੀ ਲਿਆਤੀ ਪਾਲੀਆਂ ਦੇ।
ਬਿਲਕੁਲ।
ਹੂੰ
ਅਸੀਂ ਬੁੜਿਆਂ ਤੋਂ ਜਵਾਨ ਬਣਾਤੇ।
ਹੂੰ
ਜੇ ਜਾਨ ਹੈ ਤਾਂ ਜਹਾਨ ਹੈ, ਨਹੀਂ ਉਹੀ ਮੁਲਕ ਸਤਾਨ ਹੈ।
ਸਹੀ ਗੱਲ ਆ। ਬੱਚੇ ਦਿਖਾਈ, ਬੱਚੇ ਦਿਖਾਈਏ ਰਾਜੂ ਦੇ।
ਹਾਂਜੀ ਬੱਚੇ ਦਿਖਾਓ ਇਹਦੇ ਹੁਣ। ਇਹਨੂੰ ਬੰਨ ਦੇ ਵੀਰੇ, ਇਹਨੂੰ ਬੰਨ ਉੱਥੇ।
ਇਹਨੂੰ ਬੰਨ ਲਓ ਜੀ,
ਹੋਰ ਲੈ ਕੇ ਆਓ ਜੀ
ਲਿਆਓ ਜੀ।
ਵੀਰੇ, 2 ਮਿੰਟ ਬਾਈ।
ਇਹ ਬੱਚੇ ਦਿਖਾ ਦਈਏ ਤੁਹਾਨੂੰ।
ਆ ਬੱਚਾ ਲੈ ਕੇ ਆਓ ਜੀ ਦਾ। ਕਰੜਾ ਕਰ ਬੰਨੇ, ਬਾਲਾ ਤਕੜਾ ਬੱਕਰਾ।
ਉਹਨੂੰ ਕਿਹੜਾ ਲਿਆਵਾਂ? ਉਹਨੂੰ ਵੀ ਲਿਆ ਪਰਲੇ ਨੂੰ ਵੀ।
ਇੱਥੇ ਰੋ।
ਲੈ ਵੀ ਬੱਚਾ ਦੇਖੋ ਬਾਈ, ਹੋਈ ਮਾੜੇ
ਰਾਜੇ ਨੂੰ ਲਿਆ।
ਹਾਂ ਦੋਏ
ਇਹਦੇ ਬੱਚੇ ਨੇ ਬਾਈ ਜੀ ਇਹ।
ਨਹੀਂ, ਇਹ ਜਿਹੜਾ ਮੁੱਲਾਪੁਰ ਤੋਂ ਚੈਂਪੀਅਨ ਬਣਿਆ ਜੀ, ਇਹ ਉਹਦਾ ਬੱਚਾ ਜੀ ਜਿਹੜਾ ਮੁੱਲਾਪੁਰ ਤੋਂ ਇਸ ਵਾਰ ਚੈਂਪੀਅਨ ਬਣਿਆ, ਸਰੌਂਦ ਵਾਲੇ ਕਾਲੇ ਹੁਣਾਂ ਦਾ ਬੱਕਰਾ,
ਠੀਕ ਹੈ ਜੀ,
ਹੈਗਾ ਹੈਗਾ ਸਰੌਂਦਰਾਂ ਦਾ, ਮੈਂ ਜਾਣਦਾ
ਸਰੌਂਦ ਵਾਲੇ ਕਾਲੇ ਦਾ, ਇਹ ਉਹਦਾ ਬੱਚਾ ਜੀ।
ਠੀਕ ਹੈ,
ਜਿਵੇਂ ਉਹ ਬੰਦਿਆਂ ਨੂੰ।
ਹਾਂਜੀ ਹਾਂਜੀ
ਉਹਨੇ 2-3 ਨਾਮ ਜਿੱਤੇ ਨੇ ਬੱਕਰੇ ਨੇ।
ਠੀਕ ਹੈ, ਉਹਦਾ ਬੱਚਾ ਹੈ।
ਹਾਂਜੀ ਹਾਂਜੀ
ਸਰੌਦ ਵਾਲੇ ਕਾਲੇ ਨੂੰ ਵੀ ਮੈਂ ਜਾਣਦਾ, 3 ਥਾਵਾਂ ਤੇ ਸਥਾਨ ਜਿੱਤੇ ਨੇ
ਹਾਂਜੀ ਹਾਂਜੀ।
ਖੀਰਾ ਹੀ ਹੈ ਇਹ।
ਉਸ ਬੱਕਰੇ ਨੇ।
ਲੈ ਵੀ ਖੀਰਾ ਬੱਚਾ।
ਖੀਰਾ ਤਾਂ ਆਪਾਂ ਦੱਸਾਂਗੇ ਜੀ, ਖੀਰਾ ਜੀ ਅਜੇ ਦੰਦ ਨਹੀਂ ਤੋੜੇ।
ਹਾਂ, ਖੀਰਾ ਬੱਚਾ ਹੈ ਨਾ, ਖੀਰਾ ਬਾਈ ਦੇਖ, ਜੈਡ ਬਲੈਕ ਆ।
ਆਹ ਦੇਖ ਸਕਦੇ ਹੋ ਜੀ ਸਿਆਣੇ ਬੰਦੇ, ਕੋਈ ਮੇਰੀ ਵੀ ਉਸਤਾਦ ਨੇ ਉਹਦੇ ਵਿੱਚ।
ਹੂੰ ਖੀਰਾ ਜੀ, ਖੀਰਾ
ਦੇਖੋ ਜੀ ਜਨਾਬ, ਠੀਕ ਹੈ, ਖੀਰਾ ਜੀ,
ਲੈਂਥ ਦੇਖੋ ਜੀ ਇਹਦੇ ਬੱਚੇ ਦੀ।
ਇਹਦੀ।
ਲੈਂਥ ਪੂਰੀ ਹੈ ਜੀ, ਪੂਰਾ ਗਲਾਈਦਾਰ ਹੈ ਬੱਚਾ, ਪੂਰਾ ਦੂਰੇ ਹੱਟ ਦਾ ਬੱਚਾ ਹੈ, ਤੇ ਸਿੰਗੀ ਸੁੰਗੀ ਵੀ ਬਹੁਤ ਚੰਗੀ ਹੈ।
ਸਹੀ ਗੱਲ ਆ। ਹੂੰ
ਇਹੀ ਚੀਜ਼ਾਂ ਦੇ ਮੁੱਲ ਪੈਂਦੇ ਨੇ।
ਸਹੀ ਗੱਲ ਆ,
ਤੇ ਕੰਨ ਦੇਖ ਸਕਦੇ ਹੋ, ਗੋਡੇ ਦੇਖ ਸਕਦੇ ਹੋ, ਛਾਤੀ ਇਹਦੀ ਖੁੱਲੀ ਦੇਖ ਸਕਦੇ ਹੋ ਮੂਹਰੋਂ।
ਸਹੀ ਗੱਲ ਬਾਈ। ਮਾੜਾ ਸਾਈਡ ਤੇ ਕਰੋ।
ਆਹ ਸੀਨਾ ਕਹਿੰਦੇ ਨੇ ਜੀ ਇਸ ਨੂੰ।
ਹਾਂਜੀ ਹਾਂਜੀ।
ਹੂੰ ਬਾਈ, ਬਾਈ ਸਾਈਡ ਤੇ
ਆਹ ਦੇਖੋ
ਇਹਨੂੰ ਸਾਈਡ ਤੇ ਕਰ।
ਕਰ
ਤੇ ਘੁਮਾਓ ਚੌੜਾ ਕਰਕੇ ਖਾੜਾ ਬੱਕਰੇ ਨੂੰ ਮਾੜਾ ਜਿਹਾ। ਹਾਂਜੀ ਹਾਂਜੀ ਘੁਮਾਓ। ਇਹਦੇ ਟੈਸਟੀਕਲ ਚੈੱਕ ਕਰੋ ਜੀ,
ਕਰਾ ਦਿਓ ਬਾਈ ਜੀ, ਦਿਖਾ ਦਿਓ।
ਦੇਖੋ ਜੀ ਸਾਰਾ ਕੁਝ ਚੀਜ਼ਾਂ ਸਾਫ਼ ਨੇ ਇਹਦੀਆਂ। ਆਹ ਦੇਖੋ ਜੀ, ਤੇ ਪੂੰਝੜ ਪਾਂਜੜ ਪੂਰਾ।
ਤੇ ਇਸ ਨੂੰ ਪਰੇ ਬੰਨੋ ਜੀ, ਦੂਸਰਾ ਬੱਚਾ ਲੈ ਕੇ ਆਓ।
ਲਿਆਓ ਬਾਈ ਜੀ।
ਆ ਲਿਆ।
ਇਹ ਵੀ ਦੇਖ ਸਕਦੇ ਹੋ ਬਾਈ ਜੀ ਕੋਲ ਇੱਕ ਤੋਂ ਇੱਕ ਵਧੀਆ ਕੁਆਲਿਟੀ ਰੱਖੀ ਹੋਈ ਆ।
ਇਹ ਚਾਰ ਦੰਦ ਹੈ ਜੀ।
ਇਹ ਚਾਰ ਦੰਦ ਆ ਜੀ।
ਲਿਆਓ ਬਾਈ ਜੀ। ਇਹ ਚੌਗਾ ਹੋ ਗਿਆ ਬਾਈ।
ਇਹ ਵੀ ਕੋਕਾ ਪੀਸ ਹੈ ਜੀ।
ਇਹ ਵੀ ਹਾਈਟ ਹੂਟ ਚੰਗੀ ਹੈ ਇਹਦੀ।
ਹਾਂ ਜੀ, ਚਾਰ ਦੰਦ ਹੈ ਜੀ ਇਹ, ਪੂਰੇ ਚਾਰ ਹੈ।
ਇਹਦਾ ਰਿਜ਼ਲਟ ਆਪਣੇ ਕੋਲੇ ਹੁਣੇ ਆਇਆ। ਬੱਕਰੀ ਜਿਹੜੇ ਮਰਜ਼ੀ ਰੰਗ ਦੀ ਹੋਵੇ, ਪਰ ਬੱਚੇ ਨੇ ਪਿਓਰ ਕਾਲੇ ਕੱਢੇ ਆ ਜੀ।
ਕਾਲੇ ਕੱਢਦੇ ਜੀ।
ਕਾਲੇ ਕੱਢਦਾ ਜੀ, ਪਿਓਰ ਕਾਲੇ ਕੱਢੇ ਆ, ਜਿਹੜੇ ਮਰਜ਼ੀ ਰੰਗ ਦੀ ਬੱਕਰੀ ਹੋਵੇ।
ਲਓ ਬਾਈ ਦੇਖ ਸਕਦੇ ਹੋ ਨਾ, ਵਧੀਆ ਗੱਲ ਆ।
ਉਹ ਤਾਂ ਜੀ ਬਾਜੇ ਪਸ਼ੂ ਦੀ ਤਸੀਰ ਹੁੰਦੀ ਹੈ।
ਹਾਂਜੀ ਹਾਂਜੀ,
ਕੋਈ ਮਾਂ ਤੇ ਸੂੰਦਾ, ਕੋਈ ਬੱਕਰੀ ਆਪਦੇ ਤੇ ਸੂੰਦੀ ਹੈ, ਕੋਈ ਬੱਕਰੀ ਬੋਕ ਤੇ ਵਗ ਜਾਂਦੀ ਹੈ।
ਬਿਲਕੁਲ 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 ਜੀ, ਬਿਲਕੁਲ
ਇਹ ਬੱਚੇ ਆਪਦੇ ਤੇ ਲੈ ਗਿਆ ਜੀ, ਇਹ ਆਪਦੇ ਤੇ ਸੂੰਦਾ ਬੱਕਰਾ। ਪਿਓਰ ਰਿਜ਼ਲਟ ਹੈ, ਵਧੀਆ ਬੱਕਰਾ, ਤੋਤੇ ਵਰਗਾ ਇਹ ਵੀ ਬਾਈ ਦਾ। ਤੇ ਸਿੰਗੀ ਨਾ ਬਾਹਲੀ ਚਿਪਮੀ ਹੈ, ਨਾ ਬਾਹਲੀ ਉੱਚੀ ਹੈ, ਕਿਉਂਕਿ ਚਿਪਮੀ ਵੀ ਨਹੀਂ ਚਾਹੀਦੀ, ਸਿਰ ਦਬਿਆ ਰਹਿੰਦਾ,
ਬਿਲਕੁਲ ਜੀ, ਹਾਂਜੀ ਹਾਂਜੀ,
ਸਿਰ ਦਬਿਆ ਰਹਿੰਦਾ,
ਬੱਕਰੇ 'ਚ ਜਾਨ ਨਹੀਂ ਪੈਂਦੀ।
ਬਿਲਕੁਲ ਬਿਲਕੁਲ
ਆਲਾ ਕਹਿੰਦਾ ਚਿਪੇ ਸਿੰਗਾਂ ਵਾਲਾ ਨਾ, ਮਾੜਾ ਜਿਹਾ ਖੁੱਲਾ ਹੱਥ ਪੈਂਦਾ ਰਹੇ।
ਵਾਧਾ ਫੁੱਲਦਾ ਨੀ ਗਾ, ਵਾਧਾ ਫੁੱਲਦਾ ਨੀ ਗਾ ਫਿਰ ਵਧੀਆ।
ਬਿਲਕੁਲ ਬਿਲਕੁਲ ਜੀ, ਬਿਲਕੁਲ,
ਠੀਕ ਹੈ ਨਾ ਗੱਲ? ਹਾਂਜੀ, ਇਹ ਖੂਬੀਆਂ ਕਈ ਤਰ੍ਹਾਂ ਦੀਆਂ ਦੇਖ ਕੇ ਸਾਂਝ ਛੱਡਿਆ ਕਰੋ।
ਹਾਂਜੀ, ਬਿਲਕੁਲ ਜੀ।
ਸਾਡਾ ਤਾਂ ਕਹਿਣ ਦਾ ਭਾਵ ਹੈ, ਕਿਸੇ ਨਾਲ ਧੱਕਾ ਨਹੀਂ।
ਲੈ ਹੋਰ ਦਿਖਾਇਓ ਬਾਈ ਜੀ, ਕਰ ਲਓ।
ਆ ਲਿਆਓ ਜੀ, ਬੰਨ ਕੇ ਆਓ।
ਉੱਥੇ ਹੀ ਦਿਖਾ ਦਿਓ, ਉੱਥੇ ਉੱਥੇ ਇੱਥੇ ਉਰੇ ਆ ਜਾਓ,
ਬਸ ਹਾਂ ਹੀ।
ਹਾਂ, ਇੱਥੇ ਇੱਥੇ ਖੜ ਜਾਓ, ਚੌੜਾ ਕਰਕੇ ਖੜਾ।
ਇੱਥੇ ਹੀ ਖੜਾ ਹੋ ਬਾਈ ਜੀ। ਕਾਹ ਬੱਚਾ ਦੇਖ ਸਕਦੇ ਹੋਗੇ। ਇਹ ਕਿੰਨੇ ਮਹੀਨੇ ਦਾ ਹੋ ਗਿਆ ਬਾਈ ਜੀ?
ਇਹ ਵੀ ਅਜੇ ਬੱਚਾ ਮੇਰਾ ਖਿਆਲ 4 ਕੁ ਮਹੀਨਿਆਂ ਦਾ ਹੋਣਾ ਜੀ।
ਇਹ 4 3.5 4 ਮਹੀਨੇ ਦਾ
3.5 4 ਮਹੀਨੇ ਦਾ ਬੱਚਾ ਬਾਈ, ਦੇਖ ਸਕਦੇ ਹੋ ਨਾ।
ਹਾਂ ਜੀ, 4 ਕੁ ਦਾ ਮੰਨ ਕੇ ਚੱਲੋ, ਖੀਰਾ ਹੀ ਹੈ ਬਾਈ। ਆਹ ਦੇਖ ਲਓ ਜੀ, ਖੀਰਾ ਬੱਚਾ, ਅਜੇ ਦੰਦ ਨਹੀਂ ਤੋੜੇ।
ਇਹ ਘਰ ਦੇ ਆ ਵੀਰੇ ਆਪਣਾ? ਇਹ ਘਰ ਦਾ।
ਕਰਦੇ ਜੀ, ਕਰਦੇ ਬੱਚੇ।
ਲਓ ਬਾਈ ਦੇਖ,
ਤੇ
ਇਹ ਬੱਚੇ ਹੁਣ ਸਾਰੇ ਘਰ ਦੇ ਆ ਗਏ ਆਪਣੇ ਕੋਲੇ ਜੀ।
ਠੀਕ ਹੈ।
ਆਹ ਦੇਖ ਲਓ ਜੀ, ਇਹ ਵੀ ਰਿਜ਼ਲਟ ਉਸੇ ਬੱਕਰੇ ਦਾ ਮੇਰਾ ਖਿਆਲ
ਇਹ ਵੀ ਹਾਂ।
ਹਾਂ, ਉਸੇ ਬੱਕਰੇ ਦਾ। ਹਾਂਜੀ ਹਾਂਜੀ ਹਾਂਜੀ, ਵੱਡੇ ਦਾ।
ਵੱਡੇ ਦਾ। ਕਮਾਈ ਵੀਰੇ। ਇਹ ਆਹ ਦੇਖ ਲਓ ਜੀ, ਪੂਰਾ ਵਧੀਆ ਇਹਦਾ ਵੀ ਰਿਜ਼ਲਟ ਹੈ। ਟੈਸਟੀਕਲਾਂ ਦਾ ਗੋਲ ਨੇ, ਕੋਈ ਵਧਮਾ ਘਟਮਾ ਨਹੀਂ ਹੈ।
ਉਹ
ਆ ਰਾਜੂ ਉੱਥੇ ਆ ਜਾ ਹੁਣ।
ਹਾਂਜੀ, ਆਜੋ।
ਬੱਚੇ ਉੱਥੇ ਖੜੇ।
ਲੈ ਵੀ ਆਹ ਬੱਚੇ ਵੀ ਦੇਖ ਸਕਦੇ ਹੋ ਨਾ।
ਆ ਖੜਾ ਕਰੋ ਜੀ ਮਾੜਾ ਜਿਹਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜਨਾਬ।
ਇਹ ਸਾਰੇ ਬੱਕਰੇ ਆ ਬਾਈ ਜੀ?
ਨਹੀਂ, ਪੱਠਾਂ ਵੀ ਆ ਜੀ।
ਪੱਠਾਂ ਵੀ ਆ ਜੀ।
ਆਹ ਪੱਠਾ ਨੇ ਜੀ,
ਤਾਂ ਵੀ ਦੇਖ ਸਕਦੇ ਹੋ
ਇਹ ਵੀ ਖੀਰੀ ਪੱਠਾ ਜੀ, ਦੇਖ ਲਓ, ਵਧੀਆ ਰਿਜ਼ਲਟ ਉਸੇ ਬੱਕਰੇ ਦਾ ਜੀ।
ਪੱਠ ਹੈ ਜੀ, ਪੱਠ, ਖੀਰੀ ਪੱਠ ਆਪਣੇ ਬੱਕਰਿਆਂ ਦੇ। ਹਾਂਜੀ।
ਵੀਰੇ।
ਵਾਹ ਜੀ ਵਾਹ।
ਖਵਾਉਣੇ ਕੀ ਆ ਪੈਸੇ ਆ?
ਕੋਈ ਖਾਸ ਨਹੀਂ ਜੀ, ਜੰਡ ਪੱਤੀ, gavara da nira ਜਾ ਕੇ ਆਪ ਰਾਜਸਥਾਨ ਤੋਂ ਲੈ ਕੇ ਆਉਂਦੇ ਆ, ਪਰ ਜਿਹੜਾ ਇੱਥੇ ਮਿਲਦਾ ਉਹ ਚ ਮਿੱਟੀ ਹੁੰਦੀ ਆ।
ਹਾਂਜੀ ਠੀਕ ਹੈ ਜੀ। ਅੱਛਾ,
ਤੇ ਆ ਤੁਹਾਡੇ ਸਾਹਮਣੇ ਪਿਆ ਮੱਕੀ ਆ ਜੀ, ਛੋਲਿਆਂ ਦਾ ਛਿਲਕਾ ਹੋ ਗਿਆ, ਸੋਇਆਬੀਨ ਦਾ ਛਿਲਕਾ ਹੋ ਗਿਆ।
ਲਓ ਵੀ ਦੇਖ ਸਕਦੇ ਹੋ ਆਹ ਖੁਰਾਕ ਆ ਗਈ। ਆ ਸਿੰਪਲ ਖੁਰਾਕ ਦਿੰਦੇ ਹੋ ਨਾ?
ਸਿੰਪਲ ਖੁਰਾਕ ਆ ਜੀ, ਸਿੰਪਲ ਖੁਰਾਕ।
ਠੀਕ ਹੈ ਜੀ,
ਹਾਂ ਜੀ, ਆ ਵੀ ਬਾਈ ਪੱਠ ਹੈ। ਇਹ ਬੱਕਰਾ ਜੀ ਬਾਈ ਦਾ, ਦੇਖੋ ਮੋਟਾ ਸਿਰ ਪੂਰਾ ਵਧੀਆ ਬੱਕਰੇ ਦਾ।
ਸਹੀ ਗੱਲ ਆ।
ਹਾਂ, ਮੋਟੇ ਸਿਰ ਦਾ ਬੱਕਰਾ ਪੂਰਾ ਵਧੀਆ ਜੀ, ਦੇਖ ਲਓ।
ਉੱਚੇ ਮੱਥੇ ਵਾਲਾ।
ਹਾਂ, ਉੱਚੇ ਮੱਥੇ ਵਾਲਾ, ਸਿੰਗੀ ਦਾ ਵੀ ਵਧੀਆ। ਆਹ ਲੋਹੇ, ਪੱਕੇ ਲੋਹੇ ਕਲਰ ਦਾ ਜੀ ਪੱਠ ਹੈ ਜੀ।
ਇਹ ਪੱਠ ਆ ਜੀ,
ਹਾਂ, ਪੱਠ ਹੈ ਜੀ, ਦੇਖੋ ਤੋਤੇ ਵਰਗਾ ਨੱਕ ਹੈ ਤੇ ਲੰਬੇਟ ਕਿੰਨੀ ਹੈ।
ਸਹੀ ਗੱਲ ਆ।
ਥਣਾ ਥੁਣਾ ਦੀ ਮਾੜੀ ਜੀ ਦੇਖਿਓ ਜੀ, ਮਾੜੀ ਜੀ ਥਣ ਦਿਖਾਇਓ ਸਾਨੂੰ, ਕਿਉਂ ਇਹ ਵੀ ਵੀਡੀਓ 'ਚ ਜ਼ਰੂਰੀ ਚੀਜ਼ਾਂ ਨੇ। ਦੇਖੋ ਜੀ ਕੈਸਾ ਵਧੀਆ ਥਣ ਲੱਗਿਆ ਹੈ ਪੱਠ ਨੂੰ, ਮੋਟਾ ਮੋਟੇ ਥਣ ਦੀ।
ਮੋਟੇ ਥਣ ਨੇ ਹਨਾ। ਹਾਂ,
ਆ ਪਹਿਲੀ ਦਿਖਾਈ ਵੀਰੇ। ਆਹਾ ਹਾ, ਇਹ ਵੀ ਪੂਰੀ ਵਧੀਆ ਚਾਹੀਏ, ਵਧੀਆ ਕੁਆਲਿਟੀ ਦੀ ਹੈ ਤੇ ਸਿੰਗੀ ਸੁੰਗੀ ਬਹੁਤ ਚੰਗੀ ਹੈ ਪੱਠ ਦੀ।
ਵਧੀਆ ਮੋਟੇ ਥਣ ਦੀ। ਦੁੱਧ ਕਿੰਨਾ ਕੁ ਇਹਨਾਂ ਦੇ ਬਿਨ ਮਾਂ ਥੱਲੇ ਜੀ?
ਲੰਬੇਟ ਵੀ ਪੂਰੀ ਹੈ, ਹੇਟ ਵੀ ਪੂਰੀ ਬਣੂ।
ਇਹਦੀ ਮਾਂ ਥੱਲੇ 5 ਕਿਲੋ, ਆਪਣੇ ਕੋਲ 5 ਕਿਲੋ ਵਾਲੀਆਂ 6 ਦੇ ਕਰੀਬ ਬੱਕਰੀਆਂ ਹੈਗੀਆਂ ਨੇ। ਉਹ ਫੋਟੋ ਸਾਹਮਣੇ ਲੱਗੀ ਆ।
5 ਕਿਲੋ ਦੁੱਧ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋ।
ਤੇ ਹੁਣ ਰਹੀ ਗੱਲ ਜਨਾਬ ਖਾਣੇ ਦੀ, ਚਾਰੇ ਦੀ।
ਇਹ ਮੁੱਦੇ ਤੋਂ ਆਜੋ ਚਾਰੇ ਤੇ।
ਜੀ।
ਸਿਆਲ ਦੇ ਵਿੱਚ ਅਸੀਂ ਜਿੱਥੋਂ ਕੱਤਾ ਚੜ ਜਾਂਦਾ, ਪਾਲੀਆਂ ਦੀ ਸਾਡੀ ਜਾਨ ਨੂੰ ਬਣ ਜਾਂਦਾ ਵੀ ਸਿਆਲ ਕਿਵੇਂ ਕੱਟਾਂਗੇ, ਮੀਂਹ ਹੈ, ਝਾੜ ਹੈ, ਧੁੰਦ ਹੈ, ਕਿਉਂ ਜੀ?
ਹਾਂਜੀ ਹਾਂਜੀ। ਜੀ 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 ਜੀ।
ਵੀ ਸਿਆਲ ਦੇ ਵਿੱਚ ਆਪ ਦੇਖ ਕੇ ਵਧੀਆ ਮਿੱਟੀ ਵਾਲਾ ਗਮਾਰਾ ਨਾ ਲਓ, ਛੋਟੀ ਛੋਟੀ ਗੁਆਰੀ ਦਾ ਫਲੀ ਵਾਲਾ nira ਲੈ ਕੇ ਆਓ ਰਾਜਸਥਾਨੋਂ ਜਾ ਕੇ।
ਹਾਂਜੀ।
ਇਹਨਾਂ ਨੂੰ 3 ਮਹੀਨੇ ਪਾਓ ਵਧੀਆ nira ਪਾਲੇ ਤੋਂ, ਉਹ ਠੰਡ ਨਹੀਂ ਲੱਗਣ ਦਿੰਦਾ।
ਠੀਕ ਹੈ ਜੀ। ਜੀ ਜੀ। ਠੀਕ ਹੈ।
ਜਿੱਥੋਂ ਚੜ ਗਿਆ ਸਾਡਾ ਭਾਈ ਫੱਗਣ, ਫੱਗਣ ਦੇ ਵਿੱਚ ਆਹ ਦੇਖ ਸਕਦੇ ਹੋ ਹਰੀ ਪੱਤੀ, ਇਹ ਲੁੰਗ ਪੱਤੀ ਹਰੀ ਹੈ ਜੀ, ਰਾਜਸਥਾਨੋਂ ਆਉਂਦੀ ਹੈ।
ਹਾਂਜੀ। ਰਾਜਸਥਾਨ।
ਚੀਜ਼ ਥੋੜੀ ਜਿਹੀ ਮਹਿੰਗੀ ਹੈ, ਜੇ ਇਹਨੂੰ ਪੱਤੀ ਨੂੰ ਤੁਸੀਂ ਸਾਰੀ ਕਰਸਾਹ ਪਾਈ ਜਾਓਗੇ ਤਾਂ ਸਾਨੂੰ ਹਰਾ ਪਾਉਣ ਦੀ ਕੋਈ ਲੋੜ ਨਹੀਂ।
ਹਾਂਜੀ।
ਸਹੀ ਗੱਲ ਹੈ।
ਠੀਕ ਹੈ।
ਵਿੱਚ ਰਲਾਓ ਕਣਕ, ਵਿੱਚ ਰਲਾਓ ਜੌਂ, ਸਾਰੀ ਕਰਸਾਹ ਬੱਕਰੀਆਂ ਦਾ ਫਾਰਮ ਦੇ ਵਿੱਚ ਬੈਠੀਆਂ ਘਰੇ ਖਾਈ ਜਾਣ।
ਠੀਕ ਹੈ। ਹਾਂਜੀ।
ਇਹਦੇ ਨਾਲ ਕੋਈ ਬਿਮਾਰੀ ਨਹੀਂ, ਕੋਈ ਹਾਰੀ ਨਹੀਂ।
ਠੀਕ ਹੈ।
ਇਹ ਸਿਉਨਾ ਚੀਜ਼ ਹੈ ਜੀ ਬੱਕਰੀਆਂ ਵਾਸਤੇ, ਨਾ ਨਜ਼ਲਾ, ਨਾ ਜ਼ੁਕਾਮ, ਨਾ ਸਿੰਡੀ।
ਠੀਕ ਹੈ ਜੀ। ਠੀਕ ਹੈ।
ਵਿੱਚ ਬਾਈ ਕਹਿੰਦੇ ਨੇ ਯਾਰ ਮੈਂ ਤਾਂ ਗਮਾਰੇ ਦਾ ਹੀ nira ਪਾਈ ਜਾਂਦਾ ਕਰਸਾਹ 'ਚ।
ਹਾਂਜੀ।
ਉਹ ਗਮਾਰੇ ਦਾ nira ਭਣੋਈਆ ਖਾ ਕੇ ਗਰਮੈਸ਼ 'ਚ ਮਰਨਗੀਆਂ ਨਹੀਂ ਇਹ।
ਬਿਲਕੁਲ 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 ਬਿਲਕੁਲ।
ਹੈਂ ਜੀ, ਗਮਾਰੇ ਦੇ ਨੀਰੇ ਨਾਲ ਅੰਦਰ ਜਰਾਸੀਮ ਬਣਦੇ ਨੇ, ਕੀੜੇ ਬਣਦੇ ਨੇ ਬੱਕਰੀਆਂ ਦੇ, ਉਹ ਚੰਮ ਨੂੰ ਚੱਬਣਗੀਆਂ, ਜੁੱਤੀਆਂ ਛਿੱਤਰ ਖਾਣ ਲੱਗ ਜਾਣਗੀਆਂ। ਕਈ ਖੂਬੀਆਂ ਨੇ ਨਾ ਗੱਲਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਇਹ ਕੰਮ ਤੋਂ ਬਚੋਗੇ ਤਾਂ ਕਾਮਯਾਬ ਹੋਵੋਗੇ। ਇੱਕ ਬੱਕਰੀਆਂ ਦੇ ਫਾਰਮ ਦੇ ਵਿੱਚ ਨੂਣ ਦੇ ਡਲੇ ਜ਼ਰੂਰ ਰੱਖੋ, ਬੱਕਰੀਆਂ ਚੱਟੀ ਜਾਣ।
ਉਹ ਵੀ ਰੱਖਿਆ ਜੀ।
ਤੁਹਾਨੂੰ ਪਤਾ ਹੀ, ਸਾਨੂੰ ਪਤਾ ਵੀ ਤੁਸੀਂ ਤਾਂ ਰੱਖੇ ਹੋਏ ਨੇ, ਵੀ ਬੱਕਰੀਆਂ ਚੱਟੀ ਜਾਣ, ਪਾਣੀ ਧਾਣੀ ਪੀ ਲੈਂਦੀਆਂ ਨੇ, ਹਾਜ਼ਮਾ ਸੈੱਟ ਹੁੰਦਾ।
ਹਾਂਜੀ ਹਾਂਜੀ ਹਾਂਜੀ। ਚੱਟੀ ਜਾਣ, ਬਿਲਕੁਲ। ਸੈੱਟ ਹੋ ਜਾਂਦਾ।
ਤੇ ਤੀਏ ਮਹੀਨੇ ਇਹਨਾਂ ਦੀ ਵੈਕਸੀਨ ਜ਼ਰੂਰ ਕਰੋ ਜੀ।
ਬਿਲਕੁਲ
ਡੰਗਰਾਂ ਵਾਲੇ ਡਾਕਟਰ ਤੋਂ ਕਰਾ ਲਓ, ਵੀ ਸਿਆਣੇ ਨੇ, ਅੱਧੇ ਰੱਬ ਹੁੰਦੇ ਨੇ।
ਬਿਲਕੁਲ
ਤੇ ਅਸੀਂ ਆ ਜਿਹੜੇ ਅਸੀਂ ਤਾਂ ਅਣਭੋਲੇ ਜੇ ਬੰਦੇ ਆ, ਪੜ੍ਹੇ ਨਹੀਂ ਲਿਖੇ ਨਹੀਂ, ਅਸੀਂ ਤਾਂ ਦੇਸੀ ਜੇ ਨੁਕਤੇ ਜਾਣਦੇ ਆ। ਬਾਹਰ ਬੱਕਰੀ ਦੇ ਦਰਦ ਹੋ ਗਿਆ ਤਾਂ ਬੀੜੀ ਦਾ ਜਰਦਾ ਦੇਤਾ ਮਲ ਕੇ, ਬਾਹਰ ਬੱਕਰੀ ਦੇ ਦਰਦ ਹੋ ਗਿਆ ਤਾਂ ਬੋਚ ਕੇ ਆਪਦਾ ਪਿਸ਼ਾਬ ਲੈ ਕੇ ਦੇਤਾ ਬੱਕਰੀ ਨੂੰ। ਜੇ ਉਹ ਵੀ ਨੁਕਤਾ ਨਾ ਵਰਤਿਆ ਤਾਂ ਬੱਕਰੀ ਦਾ ਦੁੱਧ ਪੀ ਕੇ ਮੂੰਹ 'ਚ ਕੋਲਾ ਮਾਰਤਾ, ਬੱਕਰੀ ਦਾ ਜੱਕ ਜਾ ਟੁੱਟ ਜਾਂਦਾ, ਫਾਰਾ ਉੱਤਰ ਕੇ ਮੂਤ ਲਾਂਦੀ ਹੈ। ਕਿਉਂ ਬਾਬਾ, ਸਹੀ ਗੱਲਾਂ ਨਾ ਕਿ ਝੂਠ ਨੇ? ਅਸੀਂ ਤਾਂ ਭੋਲੇ ਪੰਛੀ ਜਿਹੇ ਵੀ ਸਾਡੇ ਤਾਂ ਨੁਕਤੇ ਨੇ ਇਹ।
ਬਿਲਕੁਲ।
ਜੇ ਜ਼ਿਆਦੇ ਕੰਮ ਵਿਗੜ ਜੇ ਬੱਕਰੀਆਂ ਦਾ, ਬਾਹਰੋਂ ਕੋਈ ਐਸੀ ਵੈਸੀ ਚੀਜ਼ ਖਾ ਕੇ ਆ ਜਾਣਾ, ਫਾਰਾ ਆ ਜੇ, ਹਵਾ ਭਰ ਜੇ, ਤਾਂ ਸਿਰਕਾ ਲੈ ਲਓ ਸਿੰਪਲ।
ਠੀਕ ਹੈ।
ਇੱਕ ਇੱਕ ਬੱਕਰੀ ਨੂੰ ਸਿਰਕੇ ਦੀ ਨੂਨ ਪਾ ਕੇ ਸਰੰਜ ਦੇ ਦਿਓ, 2 ਮਿੰਟਾਂ ਦੇ ਵਿੱਚ ਹੀ ਅਫਾਰਾ ਉਹਦਾ ਉੱਤਰ ਜੂਗਾ। ਤੇਲ ਦੇਣ ਦੀ ਸਰੋਂ ਦੀ ਕੋਈ ਜ਼ਰੂਰਤ ਨਹੀਂ।
ਠੀਕ ਹੈ।
ਰੱਜੀ ਹੋਈ ਬੱਕਰੀ ਦੇ ਉੱਤੋਂ ਦੀ ਤੇਲ ਚੌਕਣਾ ਬਣਾ ਦਿੰਦਾ ਜੱਕ, ਉਹ ਗੱਲਾ ਦਬ ਜਾਂਦਾ, ਗੱਲਾ ਨਹੀਂ ਪੱਟਿਆ ਜਾਂਦਾ ਬੱਕਰੀ ਤੋਂ। ਵੀ ਸਿਰਕਾ ਜੋ ਪਾਣੀ ਵਰਗਾ ਉਹ ਹਾਜ਼ਮਾ ਕਰੂਗਾ।
ਹਾਜ਼ਮਾ ਕਰੂ।
ਕਦੇ ਵਾਸਤੇ ਅਨਪੜ੍ਹ ਬੋਲਾ ਜਾਂ ਬੰਦਾ, ਮੈਂ ਗੱਲਾਂ ਨੋਟ ਕਰ ਲਿਓ। ਇਹ ਸਾਹਾਂ ਗ੍ਰਹਾਂ ਦਾ ਪਤਾ ਨਹੀਂ, ਅਸੀਂ ਕਦ ਸਾਹ ਛੱਡ ਜੀ। ਚੰਗੀਆਂ ਲੱਗਣਗੀਆਂ ਰੱਖ ਲਿਓ, ਨਹੀਂ ਕੋਈ ਬਾਈ ਅਸੀਂ ਤੋਥੋਂ ਪੈਸੇ ਨਹੀਂ ਲੈਣੇ। ਮੇਰੀ ਜ਼ਬਾਨ ਤਾਂ ਹਰ ਮੇਲਿਆਂ 'ਚ ਮੰਡੀਆਂ 'ਚ ਐਂ ਚੱਲਦੀ ਰਹੂਗੀ। ਜੋਗਲ ਜਿਉਣਾ, ਪਬਲਿਕ ਦਾ ਸੇਵਾਦਾਰ ਹਾਂ, ਜਿੰਨੀ ਕੁ ਹੋਈ ਜ਼ਰੂਰ ਕਰੂੰਗਾ।
ਬਿਲਕੁਲ।
ਤੇ ਧੰਨਵਾਦ ਸਾਡੇ ਬਾਈ ਜੀ ਦਾ,
ਨਹੀਂ, ਤੁਹਾਡਾ ਧੰਨਵਾਦ
ਉਧਰ ਨਿਗਾਹ ਮਾਰ ਦਿਓ।
ਫਾਰਮ ਵਾਲੇ ਦਾ।
ਜੀ।
ਹਾਂ, ਲੈ ਵੀ ਨਿਗਾਹ ਮਾਰ ਦਿਓ ਬਈ, ਦੇਖ ਸਕਦੇ ਹੋ ਕਿ ਬਾਈ ਦਾ ਨੰਬਰ ਹੈਗਾ 98786 93532।
ਤੇ ਉਧਰ ਆ ਵੀਡੀਓ ਬਣਾਓ ਤੇ ਇਹਨਾਂ ਦਾ ਨੰਬਰ ਲਓ ਜੀ। ਹਾਂਜੀ, ਆਹ ਵਿੱਚ ਆ ਗਏ ਤੁਸੀਂ ਵੀਡੀਓ ਦੇ ਆ ਜਾਓ, ਫੋਟੋ ਲੈ ਲਓ ਬਾਈ ਨਾਲ, ਆ ਜਾਓ।
ਜੀ ਬਾਈ ਜੀ ਸੰਪਰਕ ਕਰ ਸਕਦੇ ਹੋ ਵੀਰ ਨਾਲ, ਠੀਕ ਹੈ ਜੀ, ਬੋਰਡ ਤੋਂ ਨੰਬਰ ਲੈ ਕੇ।
ਕੋਈ ਹੋਰ ਬਾਈ ਨੂੰ ਚਾਹ ਮਾਨੇ ਸਾਡੇ ਕੈਨੇਡਾ ਵਾਲੇ ਬਾਈ ਜੀ ਦੇ ਨਾਲ ਆਓ।
ਤੇ
ਧੰਨਵਾਦ ਜੀ। ਵਾਂਡੇ ਆਜੋ ਵੀਰੇ, ਆਓ ਕੈਨੇਡਾ ਵਾਲਿਓ, ਮਹਾਰਾਜ ਸਾਡੇ ਮਹਿਮਾਨ ਹੋ ਤੁਸੀਂ ਜਨਾਬ, ਇੱਥੇ ਆਓ ਮੂਰੇ।
ਰਾਜੂ, ਗੱਲ ਸੁਣ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ,
ਤਿੰਨਾਂ ਦੀ ਆਉ।
ਕੋਈ ਨਹੀਂ, ਤਿੰਨਾਂ ਦੀ ਆ ਗਈ ਆ।
ਹਾਂ
ਬਾਈ ਨਾਲ ਮੈਂ ਫੇਰ ਕਰਾ ਲੈਣਾ।
ਇਹ ਵੀ ਬੱਕਰੀਆਂ ਦਾ ਛੇੜੂ ਹੈ।
ਆ ਜਾਓ ਜੀ, ਹੋ ਗਈ, ਆ ਜਾਓ ਤੁਸੀਂ।
ਹੋ ਗਈ ਜੀ।
ਬਹੁਤ ਬਹੁਤ ਸਾਡਾ ਸੋਟੀ ਦਾ ਸੀਰੀ ਹੈ ਜੀ, ਜਿਉਂਦਾ ਰਹੇ ਵਿਚਾਰਾ।
ਹਾਂ
ਤੇ ਬਾਕੀ ਮੇਰੇ ਤਾਂ ਖਾੜੇ ਸਾਰਾ ਦਿਨ ਹੁਣੇ ਹੀ ਲੱਗਣਗੇ। ਸਾਡੇ ਕੋਚ ਆ ਗਏ, ਜਿੱਥੋਂ ਮੈਂ ਇਹ ਧੰਦੇ ਨੂੰ ਲੈ ਕੇ ਤੁਰਿਆ। ਸਾਡਾ YouTube channel Tarsem Singh ilti Lana Dhuri ਤੋਂ। ਚੰਗਾ ਜੀ ਬਾਈ, ਕੈਨੇਡਾ ਵਾਲਿਓ, ਫੇਰ ਮਿਲਦੇ ਆ।
ਚਲੋ ਠੀਕ ਆ ਬਾਈ ਜੀ, ਧੰਨਵਾਦ ਕਰ ਦਾਂਗੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, thank you.